ਲੋ ਜੀ ਫਰੈਂਡਸ, ਸਾਰੇ ਕੈਂਡੀਡੇਟ ਸੀਨੀਅਰ ਅਸਿਸਟੈਂਟ ਦੇ ਪੇਪਰ ਦੀ ਵੇਟ ਕਰ ਰਹੇ ਸਨ, ਪਰ ਐਡਵਰਟਾਈਜ਼ਮੈਂਟ ਨੰਬਰ 5 ਆਫ 2023 ਅਧੀਨ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਪੋਸਟਾਂ ਨੇ ਜੀ, ਉਹਨਾਂ 'ਚ ਵਾਧਾ ਕਰ ਦਿੱਤਾ ਗਿਆ। ਪੋਸਟਾਂ ਨੇਗੀਆਂ ਪਹਿਲਾਂ ਜਿਹੜੀਆਂ ਸੀਗੀਆਂ ਜੀ 131 ਪੋਸਟਾਂ ਸੀਗੀਆਂ, ਹੁਣ ਉਹਨਾਂ ਨੂੰ ਵਧਾ ਕੇ 274 ਕਰ ਦਿੱਤਾ ਗਿਆ ਤੇ ਜਿਹੜੇ ਕੈਂਡੀਡੇਟ ਰਹਿ ਗਏ ਸਨ, ਉਹਨਾਂ ਨੂੰ ਅਪਲਾਈ ਕਰਨ ਦਾ ਮੌਕਾ ਮਿਲ ਗਿਆ। ਲਾਸਟ ਡੇਟ ਹੈ ਜਿਹੜੀ ਵਧਾ ਦਿੱਤੀ ਗਈ ਹੈ ਤੇ ਪੋਸਟਾਂ ਦੀ ਗਿਣਤੀ ਵੀ 274 ਕਰ ਦਿੱਤੀ ਗਈ ਹੈ। ਅਪਲਾਈ ਕਰਨ ਦੀ ਜਿਹੜੀ ਡੇਟ ਹੈ ਜੀ, ਉਹ ਅੱਜ ਤੋਂ ਸ਼ੁਰੂ ਹੋਣੀ ਹੈ 23/7/2024 ਤੋਂ ਤੇ ਆਖਰੀ ਮਿਤੀ ਹੈ ਜਿਹੜੀ ਅਪਲਾਈ ਕਰਨ ਦੀ 5/8/2024। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ 8/8/2024 ਹੈ ਜੀ। ਸਿੰਪਲ ਗ੍ਰੈਜੂਏਸ਼ਨ ਹੈ ਜੀ, ਗ੍ਰੈਜੂਏਸ਼ਨ ਦੇ ਬੇਸ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਆਹ ਵਾਲੇ ਡਿਪਾਰਟਮੈਂਟਸ ਨੇਗੇ, ਪ੍ਰੋਪਰ ਡਿਟੇਲ ਹੈ ਜਿਹੜੀ ਦਿੱਤੀ ਹੋਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਪੋਸਟਾਂ ਨੇਗੀਆਂ ਜਿਹੜੀਆਂ ਉਹ ਖਾਲੀ ਪਈਆਂ ਨੇਗੀਆਂ। ਕਲੀਅਰ ਹੈ ਜੀ? ਟੋਟਲ 274 ਪੋਸਟਾਂ ਨੇਗੀਆਂ ਜਿਹੜੀਆਂ ਹੁਣ ਕੀਤੀਆਂ ਗਈਆਂ, ਪਹਿਲਾਂ 131 ਸੀਗੀਆਂ। ਸਾਰੀਆਂ ਡਿਪਾਰਟਮੈਂਟਸ ਵਾਈਜ਼ ਨੇਗੀਆਂ, ਹਰੇਕ ਕੈਟੇਗਰੀ ਦੀ ਅਲੱਗ ਤੋਂ ਮੈਨ ਵੂਮੈਨ ਦੀਆਂ ਪੋਸਟਾਂ ਜਿਹੜੀਆਂ ਉਹ ਕੈਟੇਗਰੀ ਵਾਈਜ਼ ਡਿਫਾਈਨ ਕੀਤੀਆਂ ਗਈਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ। PDF file Telegram channel ਤੇ ਪ੍ਰੋਵਾਈਡ ਕਰਾ ਦੇਂਗੇ। ਕੁਆਲੀਫਿਕੇਸ਼ਨ ਕੀ ਹੈ ਜੀ, ਹੋਰ ਯੋਗਤਾ ਜਿਹੜੀ ਸਿਲੇਬਸ ਹੈਗਾ ਉਹਦੀ ਡਿਟੇਲ ਹੈ ਜਿਹੜੀ ਉਹ ਵੀ ਪ੍ਰੋਵਾਈਡ ਕਰਾ ਦੇਂਗੇ। ਕਮੈਂਟ ਕਰ ਦਿਓ ਜੇ ਕੁਝ ਵੀ ਨਹੀਂ ਪਤਾ ਚੱਲਦਾ ਤਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਜੀ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। ਠੀਕ ਹੈ ਜੀ, ਹੋਰ ਅਪਡੇਟ ਦੇ ਨਾਲ ਲਗਾਤਾਰ ਜੁੜੇ ਰਵਾਂਗੇ। ਤਦ ਤੱਕ ਲਈ ਬੀ ਸੇਫ, ਸਟੇ ਕਨੈਕਟਡ। ਹਾਂ, ਇੱਥੇ ਇੱਕ ਧਿਆਨ ਦੇਣ ਯੋਗ ਗੱਲ ਇਹ ਹੈ ਵੀ ਇਹਦੇ 'ਚ ਪੇਪਰ ਇਹ ਨਹੀਂ ਹੋਊਗਾ, ਪੇਪਰ ਸਿਰਫ ਬੀ ਹੋਊਗਾ, 120 ਨੰਬਰਾਂ ਦਾ ਪੇਪਰ ਹੋਊਗਾ। ਪੰਜਾਬੀ ਏ ਕੁਆਲੀਫਾਈ ਪੇਪਰ ਹੈ ਜਿਹੜਾ ਇਸ ਪੋਸਟ ਦੇ ਵਿੱਚ ਨਹੀਂ ਹੋਊਗਾ, ਕਿਉਂਕਿ ਗਰੁੱਪ ਬੀ ਦੀ ਪੋਸਟ ਇਹ। ਕਲੀਅਰ ਹੈ ਜੀ? ਹੋਰ ਅਪਡੇਟ ਦੇ ਨਾਲ ਜੁੜੇ ਰਵਾਂਗੇ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਕੁਆਲੀਫਿਕੇਸ਼ਨ ਹੈ ਜਿਹੜੀ ਗ੍ਰੈਜੂਏਸ਼ਨ ਹੈ, ਗ੍ਰੈਜੂਏਸ਼ਨ ਦੇ ਬੇਸ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਟਾਈਪਿੰਗ ਟੈਸਟ ਵਗੈਰਾ ਕੁਛ ਨਹੀਂ ਹੋਣਾ, ਸਿੰਪਲ ਗ੍ਰੈਜੂਏਸ਼ਨ ਬੇਸ 'ਤੇ ਪੇਪਰ ਹੋਊਗਾ। ਮੈਰਿਟ ਦੇ ਬੇਸ 'ਤੇ ਤੁਸੀਂ ਪੋਸਟ ਦੇ ਜਿਹੜੀਆਂ ਉਹ ਲੈ ਸਕਦੇ ਹੋ। ਇਹ ਵੱਖ-ਵੱਖ ਡਿਪਾਰਟਮੈਂਟ ਨੇਗੇ ਜਿਨ੍ਹਾਂ 'ਚ ਪੋਸਟਸ ਨੇਗੀਆਂ ਖਾਲੀ ਪਈਆਂ। ਇਹਨੂੰ ਧਿਆਨ ਨਾਲ ਦੇਖ ਲਿਓ, PDF file Telegram channel ਤੇ ਪ੍ਰੋਵਾਈਡ ਕਰਾਂ ਦੇ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਹੋਰ ਅਪਡੇਟ ਦੇ ਨਾਲ, ਤਦ ਤੱਕ ਲਈ be safe, stay connected, bye bye.